ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ ਉਹਨਾਂ ਨੂੰ, ਜਿਹੜੇ ਇਸ ਆਪਣਾ ਧਰਨਾ ਚੱਲਦਾ ਫੈਕਟਰੀ ਦੇ ਖਿਲਾਫ ਇਹਦੇ ਵਿੱਚ ਆਪਦੀ ਯੋਗਦਾਨ ਪਾਉਣ ਆਏ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਜੀ ਆਇਆਂ ਕਹਿੰਦੇ ਹਾਂ ਤੇ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਮਝਿਆ ਇਹ ਗੱਲ ਕਿ ਭਾਈ ਉਹ ਜੋ ਉੱਥੇ ਮਜ਼ਦੂਰ ਤੇ ਕਿਸਾਨ ਬੈਠੇ ਨੇ, ਉਹ ਸਿਰਫ ਇਸ ਜ਼ੁਲਮ ਦੇ ਖਿਲਾਫ ਔਰ ਇਸ ਫੈਕਟਰੀ ਨੂੰ ਬੰਦ ਕਰਾਉਣ ਖਿਲਾਫ ਬੈਠੇ ਆ, ਅਸੀਂ ਵੀ ਆਪਦਾ ਯੋਗਦਾਨ ਪਾ ਕੇ ਆਈਏ। ਇਸ ਤੋਂ ਬਿਨਾਂ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਆ, ਇਹ ਤਾਂ ਹੀ ਹੁਣ ਦੋ ਮਿੰਟ ਮੈਕ ਲਾਉਣਾ ਪਿਆ। ਕੱਲ੍ਹ ਨੂੰ ਵਿਸ਼ਵ ਵਪਾਰ ਸੰਸਥਾ ਜਿਹੜੀ ਬਣੀ ਹੋਈ ਆ, ਜਿਹਦੇ ਤਹਿਤ ਆ ਪ੍ਰੋਗਰਾਮ ਸਾਰੇ ਹੋ ਰਹੇ ਨੇ, ਉਹ ਦੇਸ਼ ਸਾਮਰਾਜੀ ਜਿਹੜੇ ਉਹਨਾਂ ਦੀ ਅਗਵਾਈ ਕਰਦੇ ਨੇ ਤੇ ਜਿਹੜਾ ਆਪਣਾ ਵਿਕਾਸਸ਼ੀਲ ਦੇਸ਼ ਆ, ਇਹਨਾਂ ਨੂੰ ਤਹਿਸ ਨਹਿਸ ਕਰਨ ਲਈ, ਕਿਸਾਨਾਂ ਦੀ ਜ਼ਮੀਨ ਅਕਵਾਇਰ ਕਰਨ ਲਈ, ਮਜ਼ਦੂਰਾਂ ਦੀ ਕਿਰਤ ਤੇ ਡਾਕੇ ਪਾਉਣ ਲਈ ਜਿਹੜੇ ਪਹਿਲਾਂ ਐਡੇ ਵੱਡੇ ਕਾਨੂੰਨ ਸੀ, ਉਹ ਚਾਰ ਕਾਨੂੰਨਾਂ 'ਚ ਬਦਲਤੇ। ਉਹ ਸਾਰੀ ਵਿਸ਼ਵ ਵਪਾਰ ਸੰਸਥਾ ਦੇ ਤਹਿਤ ਹੀ ਹੋ ਰਿਹਾ, ਡਬਲਯੂ ਟੀ ਓ ਜਿਹਨੂੰ ਕਹਿੰਦੇ ਆ, ਜਿਹੜੀ ਦੇਸ਼ਾਂ ਦੀ ਬਣੀ ਹੋਈ ਆ। ਉਹ ਦੇਸ਼ ਨੇ ਸਾਮਰਾਜੀ ਜਿਹੜੇ ਇਹ ਸੰਸਥਾ ਦੀ ਅਗਵਾਈ ਕਰਦੇ ਨੇ। ਕੱਲ੍ਹ ਨੂੰ ਸਾਥੀ ਆਉਣਗੇ, ਬੁਲਾਵਾਂਗੇ ਸਾਥੀਆਂ ਨੂੰ, ਤੁਹਾਨੂੰ ਬਹੁਤ ਵਧੀਆ ਰੂਪ ਤੋਂ ਦੱਸਣਗੇ ਕਿ ਇਹਨਾਂ ਦੇ ਕੀ ਪ੍ਰਭਾਵ ਨੇ। ਉਹਦੇ ਆਪਾਂ ਪੁਤਲੇ ਫੂਕਣੇ ਆ ਕੱਲ੍ਹ ਨੂੰ, ਸੋ ਵੱਧ ਚੜ੍ਹ ਕੇ ਆਪਾਂ ਇੱਥੇ ਪਹੁੰਚਣਾ। ਤੇ ਉਸ ਤੋਂ ਅਗਲੇ ਦਿਨ ਧਰਨੇ ਨੂੰ ਸਮਰਪਿਤ ਜਿਹੜਾ ਬੀਬੀਆਂ ਦਾ ਤਿਉਹਾਰ ਹੁੰਦਾ ਸਾਂਝਾ ਤੀਆਂ ਦਾ, ਉਹ ਆਪਾਂ ਧਰਨੇ ਨੂੰ ਸਮਰਪਿਤ ਰੱਖਣਾ। ਤਾਂਹੀਓ ਤੀਆਂ ਮਨਾ ਸਕਦੇ ਹਾਂ ਜੇ ਆਪਾਂ ਖੁਸ਼ਹਾਲ ਹੋਵਾਂਗੇ, ਜੇ ਆਪਾਂ ਆਜ਼ਾਦ ਹੋਵਾਂਗੇ, ਕੋਈ ਦੁੱਖ ਨਹੀਂ ਹੋਊਗਾ। ਪਰ ਅੱਜ ਵੱਡੇ ਰੂਪ ਦੇ ਵਿੱਚ ਇਹ ਬੜਾ ਦੁੱਖ ਆ ਕਿ ਭਾਈ ਇਹੋ ਜਿਹੀਆਂ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ, ਆਲੇ ਦੁਆਲੇ ਹੋਰ ਵੀ ਬਹੁਤ ਸਾਰੀਆਂ ਲੱਗ ਰਹੀਆਂ, ਹੋਰ ਬਹੁਤ ਸਾਰੇ ਜਿਹੜੇ ਸਾਡੇ
ਇਹਦੇ ਬਾਰੇ ਫੈਕਟਰੀ ਦੇ ਇਹਦੇ ਬਾਰੇ ਦੱਸ ਦਿਓ ਵੀ ਕਿਹੜੀ ਚੀਜ਼ ਵਜ੍ਹਾ ਤੇ ਇਹ ਆ।
ਇਹ ਦੋ ਮਿੰਟ ਇਹੀ ਗੱਲ ਆ ਕਿ ਜਿਹੜਾ ਫੈਕਟਰੀ ਦਾ ਇਥੋਂ ਹਵਾ ਦੂਸ਼ਿਤ ਹੁੰਦੀ ਆ, ਸਾਡਾ ਪਾਣੀ ਆ ਜਿਹੜਾ ਉਹ ਇਹਨਾਂ ਨੇ ਬੜੇ ਬੜੇ ਖੂਹ ਪੱਟੇ ਆ, ਉਹ ਦੂਸ਼ਿਤ ਹੋ ਰਿਹਾ। ਔਰ ਤੀਜੀ ਗੱਲ, ਬਿਮਾਰੀਆਂ ਫੈਲ ਰਹੀਆਂ। ਪਹਿਲਾਂ ਇਹਨਾਂ ਨੇ ਇਹ ਦੱਸਿਆ ਨਹੀਂ, ਹੁਣ ਇਹ ਜਦੋਂ ਤੇਤੀ ਪਰਸੈਂਟ ਚੱਲੀ ਤਾਂ ਇਹਦਾ ਬਦਬੂ ਆਲੇ ਦੁਆਲੇ ਪਿੰਡਾਂ ਨੂੰ ਦਸ ਬਾਰਾਂ ਕਿਲੋਮੀਟਰ ਤੱਕ ਪਹੁੰਚੀ, ਤਾਂ ਜਾਗਰੂਕ ਹੋਏ, ਤਾਂ ਕਮੇਟੀਆਂ ਬਣੀਆਂ, ਤਾਂ ਇਹ ਧਰਨਾ ਲੱਗਿਆ। ਇਹ ਧਰਨਾ ਦਿੱਲੀ ਰੂਪ ਦੇ ਇੱਕ ਧਰਨੇ ਦੇ ਤਹਿਤ ਹੀ ਉਹਦਾ ਇੱਕ ਕੜੀ ਆ ਕਿ ਜਿੱਥੇ ਸਾਨੂੰ ਹੱਕ ਸੱਚ ਇਨਸਾਫ ਦੀ ਗੱਲ ਨਾ ਮਿਲੇ, ਬਾਣੀ 'ਚ ਗੁਰੂ ਸਾਹਿਬਾਂ ਨੇ ਵੀ ਇਹੀ ਦੱਸਿਆ ਸੀ, ਉੱਥੇ ਫਿਰ ਅਸੀਂ ਇਕੱਠੇ ਹੋ ਕੇ ਸਾਡੇ ਕੋਲ ਇੱਕ ਵੱਡਾ ਹਥਿਆਰ ਆ ਜਿਹੜਾ ਡੰਡਾ ਤੇ ਉਹਦੇ ਵਿੱਚ ਏਕਤਾ ਦਾ ਝੰਡਾ ਪਾਉਣਾ, ਉਹੀ ਆਪਾਂ ਆਪਦਾ ਬਰਕਰਾਰ ਰੱਖਣਾ, ਆਪਦੀ ਏਕਤਾ ਬਰਕਰਾਰ ਰੱਖਣੀ ਆ।
ਇਹਦਾ ਬਣਾਈ ਮਾੜਾ ਜਿਹਾ ਦਿਖਾ ਦੇ ਮਾੜਾ ਜਿਹਾ।
ਸੋ ਕੱਲ੍ਹ ਨੂੰ ਜਿਹੜੇ ਇਸ ਧਰ ਆਪਣਾ ਧਰਨਾ ਹੋਊਗਾ ਉਹ ਇਸ ਦੇ ਖਿਲਾਫ ਹੋਊਗਾ, ਵਿਸ਼ਵ ਵਪਾਰ ਸੰਸਥਾ ਦੇ ਖਿਲਾਫ। ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਥਾਂ ਥਾਂ ਤੇ ਇਕੱਠੇ ਹੋ ਕੇ ਇਹਨਾਂ ਦੇ ਪੁਤਲੇ ਫੂਕਣੇ ਆ ਉਸ ਜਿਹੜੇ ਸੰਸਥਾ ਬਣੀ ਹੋਈ ਆ। ਔਰ ਨਾਲ ਹੀ ਪਰਸੋਂ ਦਾ ਜਿਹੜਾ ਪ੍ਰੋਗਰਾਮ ਆ ਉਹ ਤੀਆਂ ਦਾ ਧਰਨੇ ਨੂੰ ਸਮਰਪਿਤ ਹੋਊਗਾ। ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਵੀ ਦਿਖਾ ਯਾਰ। ਇਹ ਇੱਥੇ ਇੱਕ ਆਪਣੇ ਮੰਨ ਲਓ ਵੀ ਪ੍ਰਦੂਸ਼ਣ ਫੈਕਟਰੀ ਉਹ ਕਰਦੀ ਆ, ਪਰਾਲੀ ਤੋਂ ਮੰਨ ਲਓ ਵੀ ਸੀ ਐਨ ਜੀ ਬਣਾਉਂਦੇ ਨੇ, ਉਹ ਆਲੇ ਦੁਆਲੇ ਪਿੰਡਾਂ ਵਿੱਚ ਇਹ ਪ੍ਰਦੂਸ਼ਣ ਜਾਂਦਾ, ਇਸ ਕਰਕੇ ਇਹ ਇਹ ਫੈਕਟਰੀ ਦੇ ਨੇੜੇ ਧਰਨਾ ਧਰਿਆ ਗਿਆ ਕਿ ਇਸ ਨੂੰ ਹਟਾਇਆ ਜਾਵੇ। ਹਾਂਜੀ, ਬਸ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਕਰਿਓ। ਸਤਿ ਸ੍ਰੀ ਅਕਾਲ।